SUR SANGAM FAZILKA ਵੱਲੋਂ ਬੀਤੇ ਦਿਨੀ ਤੁਮ ਆ ਗਏ ਹੋ ਨੂਰ ਆ ਗਿਆ ਹੈ ਨਾਈਟ ਕਰਾਈ ਗਈ, ਜਿਸ ਵਿੱਚ ਮਰਹੂਮ ਗਾਇਕ, ਦੇਸ਼ ਦੇ ਜਾਂ ਸਦੀ ਦੇ ਗਾਇਕ ਕਹੇ ਜਾਣ ਵਾਲੇ ਸ਼੍ਰੀ ਮੁਹੰਮਦ ਰਫੀ ਜੀ ਨੂੰ ਸ਼ਰਧਾਂਜਲੀ ਦਿੱਤੀ ਗਈ, ਜਿਸ ਨੂੰ ਸਪੋਂਸਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋਵਿਸ਼ ਹਰਬਲ ਵਾਲਿਆਂ ਵੱਲੋਂ ਕੀਤਾ ਗਿਆ ਅਤੇ ਗਲੋਤਰਾ ਜਨਰਲ ਸਟੋਰ ਵਾਲਿਆਂ ਨੇ ਵੀ ਸਾਥ ਦਿੱਤਾ, ਜਿਸ ਦੀ ਸ਼ੁਰੂਆਤ ਜੋਤ ਜਗਾ ਕੇ ਪ੍ਰਧਾਨ ਪੂਜਾ ਲੁਥਰਾ ਸਚਦੇਵਾ ਅਤੇ ਮੁਹੰਮਦ ਰਫੀ ਦੀ ਪਰਛਾਈ ਕਹੇ ਜਾਣ ਵਾਲੇ ਸ਼੍ਰੀ ਰਜੇਸ਼ ਭਗਤ ਅੰਮ੍ਰਿਤਸਰ ਜੀ ਵੱਲੋਂ ਕੀਤੀ ਗਈ। ਇਸ ਮੌਕੇ ਬੋਲਦੇ ਹੋਏ ਪੂਜਾ ਲੁਥਰਾ ਸਚਦੇਵਾ ਦੇ ਨਾਲ ਨਾਲ ਤੁਮ ਆ ਗਏ ਹੋ ਨੂਰ ਆ ਗਿਆ ਹੈ ਦੇ ਕਰਨ ਵਾਲਿਆਂ ਵੱਲੋਂ ਵੀ ਕੀ ਕੁਝ ਕਿਹਾ ਗਿਆ ਅਤੇ ਇਹ ਕਿਉਂ ਕਰਾਈ ਜਾਂਦੀ ਹੈ ਅਤੇ ਅੱਜ ਲਗਾਤਾਰ ਪਿਛਲੇ ਸੋਲਾਂ ਸਾਲਾਂ ਤੋਂ ਚੱਲ ਰਿਹਾ ਤੁਮ ਆ ਗਏ ਹੋ ਨੂਰ ਆ ਗਿਆ ਹੈ ਦੀ ਟੀਮ ਵੱਲੋਂ ਜੋ ਪ੍ਰੋਗਰਾਮ ਕਰਾਇਆ ਜਾਂਦਾ ਹੈ, ਇਸ ਵਿੱਚ ਕਿਹਨਾਂ ਕਿਹਨਾਂ ਨੂੰ ਬੁਲਾਇਆ ਜਾਂਦਾ ਹੈ ਅਤੇ ਕਿਉਂ ਕਰਾਇਆ ਜਾਂਦਾ ਹੈ ਅਤੇ ਇਹਨੂੰ ਕਰਾਉਣ ਦਾ ਮੰਤਵ ਕੀ ਹੈ ਅਤੇ ਸ਼੍ਰੀ ਮੁਹੰਮਦ ਰਫੀ ਜੀ ਨੂੰ ਵੱਖ-ਵੱਖ ਗਾਣਿਆਂ ਨਾਲ ਸ਼ਰਧਾਂਜਲੀ ਦਿੱਤੀ ਗਈ, ਜਿਸ ਵਿੱਚ ਸ਼ਹਿਰ ਦੀਆਂ ਕਈ ਮਸ਼ਹੂਰ ਹਸਤੀਆਂ ਪੁੱਜੀਆਂ ਅਤੇ ਸਟੇਜ ਦਾ ਸੰਚਾਲਨ ਰਜੇਸ਼ ਸ਼ਰਮਾ ਉਰਫ ਬੰਟੀ ਸ਼ਰਮਾ ਜੀ ਵੱਲੋਂ ਕੀਤਾ ਗਿਆ। ਹੋਰ ਉੱਥੇ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੇ ਪ੍ਰੋਗਰਾਮ ਬਾਰੇ।
ਹਾਂਜੀ, ਨਮਸਕਾਰ ਜੀ। ਅੱਜ SUR SANGAM FAZILKA ਅ, ਦਾ ਪ੍ਰੋਗਰਾਮ ਸੰਜੀਵ ਪੈਲੇਸ ਵਿੱਚ ਆਰਗੇਨਾਈਜ਼ ਕੀਤਾ ਗਿਆ ਸੀ ਔਰ ਬਤੌਰ ਪ੍ਰੀਜ਼ਾਈਡਿੰਗ ਗੈਸਟ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ। ਮੈਂ ਸਾਰੇ ਸੁਰ ਸੰਗਮ ਟੀਮ ਦਾ ਬਹੁਤ ਬਹੁਤ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੀ ਹਾਂ ਔਰ ਇੱਥੇ ਆ ਕੇ ਬਹੁਤ ਆਨੰਦ ਮ- ਅ, ਆਨੰਦ ਆਇਆ ਹੈ। ਔਰ ਸਭ ਤੋਂ ਵੱਡੀ ਗੱਲ ਜਿਹੜੀ ਦੇਖਣ ਨੂੰ ਮਿਲੀ ਹੈ ਕਿ ਸਾਡੇ ਫਾਜ਼ਿਲਕਾ ਦੇ ਜਿਹੜੇ ਟੈਲੈਂਟਡ ਪਰਸਨ ਨੇ, ਜਿਨ੍ਹਾਂ ਵਿੱਚ ਇੰਨਾ ਟੈਲੈਂਟ ਹੈ, ਇੱਥੇ ਉਹਨਾਂ ਨੂੰ ਸੁਣਿਆ ਹੈ ਔਰ ਬਹੁਤ ਵਧੀਆ ਲੱਗਿਆ ਤੇ ਮੈਂ ਸਾਰੇ SUR SANGAM FAZILKA ਦਾ, ਸਾਰੇ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ। ਧੰਨਵਾਦ ਜੀ।
ਉਹ ਜੀ, ਅੱਜ ਦੇ ਪ੍ਰੋਗਰਾਮ ਨੂੰ ਕਿਵੇਂ ਵੇਖਦੇ ਹੋ ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਬਹੁਤ ਹੀ ਇੱਕ ਬੜਾ ਹੀ ਮਜ਼ੇਦਾਰ ਉਪਰਾਲਾ ਹੈ SUR SANGAM ਦਾ, ਸਾਰੀ ਟੀਮ ਦਾ। ਸਾਰੇ ਮਿਲ ਕੇ ਜਿਸ ਤਰ੍ਹਾਂ ਇੱਕ ਨਵੇਂ ਸਿੰਗਰਾਂ ਨੂੰ ਸਾਰਿਆਂ ਨੂੰ ਮੌਕਾ ਦਿੰਦੇ ਆ, ਸਾਰੇ ਮਿਲ ਕੇ ਇੱਕ ਫੈਮਿਲੀ ਐਟਮੋਸਫੇਅਰ ਦਿੰਦੇ ਆ, ਬਹੁਤ ਹੀ ਅੱਛੀ ਤਰ੍ਹਾਂ ਸਿੰਗਰ ਸਾਡੀ ਪ੍ਰਤਿਭਾ ਨੂੰ ਦਿਨ ਬ ਦਿਨ ਨਿਭਾਰ ਅ, ਉਭਾਰ ਰਹੇ ਨੇ। ਜਿਸ ਤਰ੍ਹਾਂ ਮੈਂ ਆਪਣੇ ਪ੍ਰਧਾਨ ਜੀ ਨੂੰ ਦੇਖੀਏ, ਆਸ਼ੀਸ਼ ਜੀ ਨੂੰ, ਜਿਸ ਤਰ੍ਹਾਂ ਉਹਨਾਂ ਦੀ ਗਾਇਕੀ 'ਚ ਮੈਂ ਇੰਪਰੂਵਮੈਂਟ ਦੇਖੀ ਹੈ ਨਾ, ਜਿਹੜੀ ਰਿਆਜ਼ ਤੋਂ ਬਾਅਦ, ਪ੍ਰੈਕਟਿਸ ਤੋਂ ਬਾਅਦ ਜਿਹੜੀ ਹੋ ਰਹੀ ਹੈ, ਉਹ ਕਾਬਿਲੇ ਤਾਰੀਫ ਹੈ। ਐਵੇਂ ਸਾਰੇ ਸਿੰਗਰਸ ਨੂੰ ਮਿਲ ਕੇ ਇੱਕ ਮਾਹੌਲ, ਨਾ ਸਿਰਫ ਸਿੰਗਿੰਗ ਦਾ ਮਾਹੌਲ ਬਲਕਿ ਨਿਲਾਮ ਘਰ ਦੇ ਨਾਲ ਬੰਟੀ ਜੀ ਦਾ ਬੜਾ ਅੱਛਾ ਜਿਹੜਾ ਅ, ਜਿਹੜੀ ਕਾਬਲੀਅਤ ਦੇਖਣ ਨੂੰ ਮਿਲ ਰਹੀ ਹੈ, ਪਲੱਸ ਨਾਲ ਜੋ ਖਾਣ ਪੀਣ ਦਾ ਮਾਹੌਲ ਵੀ ਇਕੱਠਾ ਕਰਕੇ ਸਾਰੀ ਫੈਮਿਲੀ ਨੂੰ ਇਕੱਠਾ ਕੀਤਾ ਜਾਂਦਾ। SUR SANGAM ਪੂਰੀ ਤਰ੍ਹਾਂ ਸਫਲ ਰਿਹਾ ਜੀ ਅੱਜ ਦੇ ਇਸ ਨੂੰ।
ਜੀ, SUR SANGAM ਸੁਸਾਇਟੀ ਨਾਲ ਮੇਰਾ ਬੜੇ ਤਿੰਨ ਸਾਲ ਦਾ ਪੁਰਾਣਾ ਰਿਸ਼ਤਾ ਹੈ। ਮੈਂ ਪਿਛਲੇ ਤਿੰਨ ਸਾਲ ਤੋਂ ਆ ਰਿਹਾ ਮੈਂ ਔਰ ਬੜਾ ਮਨ ਖੁਸ਼ ਹੁੰਦਾ ਹੈ, ਕਿਉਂਕਿ ਬਹੁਤ ਸਾਰਾ ਨਵਾਂ ਟੈਲੈਂਟ ਵੀ ਪ੍ਰਮੋਟ ਕਰਦੇ ਆ ਔਰ ਮੈਂ ਸੋਚਦਾ ਕਿ ਦੇਖੋ, ਪ੍ਰੋਗਰਾਮ ਅਰੇਂਜ ਕਰਨਾ ਜਾਂ ਆਰਗੇਨਾਈਜ਼ ਕਰਨਾ ਬਹੁਤ ਵੱਡਾ ਕੰਮ ਹੈ। ਵੈਲ ਆਰਗੇਨਾਈਜ਼ਡ ਔਰ ਸਾਰੇ ਸੁਸਾਇਟੀ ਮੈਂਬਰਸ ਜਿਹੜੇ ਨੇ ਬਹੁਤ ਹੀ ਵਧੀਆ, ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਕਿ ਤੀਸਰਾ ਪ੍ਰੋਗਰਾਮ ਇਹਨਾਂ ਸਕਸੈਸਫੁਲ ਇਹਨਾਂ ਨੇ ਦਿੱਤਾ। ਔਰ ਮੈਂ ਇਹ ਸੋਚਦਾ ਕਿ ਸੋਸ਼ਲ ਮੀਡੀਆ ਦੇ ਵਿੱਚ ਇੰਨੀ ਪਾਵਰ ਹੈ ਕਿ ਜਦੋਂ ਪੋਸਟਰ ਜਾਂਦੇ ਨੇ ਜਗ੍ਹਾ ਜਗ੍ਹਾ, ਮੈਂ ਦੇਖਿਆ ਮੈਨੂੰ ਭੋਪਾਲ ਤੋਂ ਕਈ ਜਗ੍ਹਾ ਤੋਂ ਫੋਨ ਆਉਂਦੇ ਨੇ, ਯਾਨੀ ਕਿ ਸੁਸਾਇਟੀ ਨੇ ਇੰਨਾ ਕੰਮ ਕੀਤਾ ਹੈ ਕਿ ਉਹਦਾ ਨਾਮ ਹੋ ਚੁੱਕਿਆ। ਐਮ ਪੀ, ਗੁਜਰਾਤ, ਸਭ ਜਗ੍ਹਾ ਤੋਂ ਲੋਕ ਜਿਹੜੇ ਨੇ ਉਹ ਲਾਈਵ ਦੇਖ ਰਹੇ ਸੀ ਮੇਰਾ ਪ੍ਰੋਗਰਾਮ, ਮੈਂ ਹੁਣ ਜਦੋਂ ਕਰ ਰਿਹਾ ਸੀ ਮੈਂ, ਔਰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭਕਾਮਨਾਵਾਂ। ਉਹਦੇ 'ਚ ਸੀ ਕਿ ਰਫੀ ਸਾਹਿਬ ਜਦੋਂ ਪੰਡਤ ਜਵਾਹਰ ਲਾਲ ਨਹਿਰੂ ਜੀ ਨੂੰ ਮਿਲੇ ਤੇ ਜਦੋਂ ਉਹਨਾਂ ਨੇ ਗਲੇ ਲਗਾਇਆ ਤੇ ਪਿੱਛੇ ਉਹਨਾਂ ਦੇ ਜਦੋਂ ਪਿੱਠ ਤੇ ਹੱਥ ਫੇਰਿਆ, ਰਫੀ ਸਾਹਿਬ ਮਤਲਬ ਉਹਨਾਂ ਦਾ ਰੋਣਾ ਨਹੀਂ ਸੀ ਰੁਕ ਰਿਹਾ। ਉਹ ਕਹਿੰਦੇ ਮੈਨੂੰ ਉਹ ਪਿੱਛੇ ਹੱਥ ਫੇਰ ਰਹੇ ਸੀ ਤੇ ਮੈਂ ਰੋਈ ਜਾ ਰਿਹਾ ਸੀ। ਮੈਂ ਬੜੇ ਇੰਪ੍ਰੈਸ ਸੀ ਉਹਨਾਂ ਤੋਂ।
ਅੱਜ ਪਹਿਲਾਂ ਤਾਂ ਮੈਂ ਅ, ਸਚਦੇਵਾ ਜੀ ਤੇ ਸਾਡੇ ABN live ਦੇ ਸੰਦੀਪ ਭਾਈ ਸਾਹਿਬ, ਤੁਹਾਡੇ ਅ, ਚੈਨਲਾਂ ਦੇ ਮਾਧਿਅਮ ਰਾਹੀਂ ਸਾਰੀ ਆਡੀਅੰਸ ਦਾ, ਸਾਰੇ ਸ਼ਹਿਰ ਵਾਸੀਆਂ ਦਾ, ਸਾਰੇ ਸਾਨੂੰ ਦੇਖਣ ਵਾਲੇ, ਸੁਣਨ ਵਾਲੇ ਸੰਗੀਤ ਪ੍ਰੇਮੀਆਂ ਦਾ ਧੰਨਵਾਦ ਕਰਦਾ ਕਿ ਇਹ ਸਭ ਤੁਹਾਡਾ ਪ੍ਰੇਮ ਹੈ, ਤੁਹਾਡਾ ਆਸ਼ੀਰਵਾਦ ਹੈ, ਜਾਂ ਸਮਝੀਏ ਵੀ ਇਹ ਜੋ ਪ੍ਰੋਗਰਾਮ ਰਫੀ ਸਾਹਿਬ ਦੀ ਸੌ ਸਾਲਾ ਅ, ਜਨਮ ਦੀ ਵਰਸ਼ਗੰਠ ਨੂੰ ਸਮਰਪਿਤ ਕੀਤਾ ਸੀ, ਰਫੀ ਸਾਹਿਬ ਤੇ ਮਾਂ ਸਰਸਵਤੀ ਦਾ ਬੜਾ ਆਸ਼ੀਰਵਾਦ ਹੈ ਕਿ ਜੋ ਇਹ ਸਾਡੇ ਫਾਜ਼ਿਲਕਾ ਦੇ ਸੁਰੀਲੇ ਲੋਕ ਨੇ, ਸਾਰੀ ਆਡੀਅੰਸ ਦੀ ਸੁਰੀਲੀ ਹੈ ਕਿ ਫਾਜ਼ਿਲਕਾ ਨੂੰ ਵਰਦਾਨ ਮਿਲਿਆ ਹੋਇਆ ਹੈ। ਇਹ ਇਕੱਲਾ ਮੰਦਰਾਂ ਤੇ ਸੁ- ਅਹ ਸੰਦਾ- ਸੰਗਠਨਾਂ ਦਾ, ਸ- ਸਮਾਜ ਸੇਵਾ ਕਰਨ ਵਾਲੀਆਂ ਸੁਸਾਇਟੀਆਂ ਦਾ ਹੀ ਸ਼ਹਿਰ ਨਹੀਂ ਹੈਗਾ, ਇਹ ਅਦਬ ਨੂੰ ਡੈਡੀਕੇਟਿਡ ਲੋਕ ਨੇ, ਇਹ ਕਲਾਕਾਰਾਂ ਦਾ ਵੀ ਸ਼ਹਿਰ ਹੈ। ਤੋ ਉਹ ਇੱਕ ਮਾਂ ਸਰਸਵਤੀ ਦੀ ਕਿਰਪਾ ਨਾਲ ਅੱਜ ਜੋ ਮਿਹਨਤ ਕੀਤੀ ਹੈ, ਉਹਦਾ ਇੱਕ ਭਰਪੂਰ ਫਲ ਮਿਲਿਆ। ਬੜਾ ਸ਼ਾਨਦਾਰ ਇਹ ਕਾਰਜਕ੍ਰਮ ਹੋ ਨਿਬੜਿਆ ਤੇ ਬਹੁਤ ਮਜ਼ਾ ਆਇਆ, ਤੇ ਤੁਹਾਡਾ ਮੀਡੀਆ ਦਾ ਤੇ ਸਾਰੇ ਆਡੀਅੰਸ ਦਾ ਬਹੁਤ ਬਹੁਤ ਧੰਨਵਾਦ ਹੈ। ਬੜੀ ਖੁਸ਼ੀ ਹੈ, ਬੜਾ ਗਰਵ ਮਹਿਸੂਸ ਹੋ ਰਿਹਾ।
Thank you.
A B N news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।